ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ 'ਚ ਤੋਕੜ ਗੱਭਣ ਵੈੜ ਤੇ ਇੱਕ ਦਿਖਾਵਾਂਗੇ ਗੈਰ ਠੰਡੀ ਬਰਫ਼ ਵਰਗੀ, ਦੋ ਨਗ ਸੇਲ ਆ। ਡਿਟੇਲ ਵੀਰ ਤੇ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਮਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ ਆਪਣਾ।
ਮੋਬਾਈਲ ਨੰਬਰ ਜੀ ਆਪਣਾ
ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ, ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ।
ਇੱਕ ਵਾਰੀ ਫੇਰ ਬੋਲ ਜੀ। ਅੱਜ ਆਪਾਂ ਗਿਰ ਵੈੜ ਦੇਖੀ ਆ ਨਾ, ਬਹੁਤ ਘੱਟ ਦੇਖਣ ਨੂੰ ਮਿਲਦੀ ਆ।
ਮਿਲਦੀ ਨਹੀਂ ਬਈ ਆਪਣੇ, ਕੀ ਕਹਿਣਾ, ਕਹਿਰੀ ਕੱਲੀ ਮਿਲਦੀ ਆ।
ਕਿਹੜਾ ਸੂਆ ਸੂਈ ਆ?
ਪਹਿਲਾ ਸੂਆ ਸੂਈ ਆ ਬਈ, ਢਾਈ ਸਾਲ ਦੀ ਆ ਬੱਸੀ ਹਜੇ, ਦੰਦੋ ਦੋ ਦੰਦ ਬਈ ਜਮਾ ਕੱਚੀ, ਆਪਣੇ ਘਰੇ ਸੂਈ ਆ ਬਈ।
ਦੰਦੋ ਦੋ ਦੰਦੀ ਆ, ਆਪਣੇ ਘਰੇ ਸੂਈ ਆ। ਜੇਰ ਜੂਰ
ਜੇਰ ਜੂਰ ਦੀ ਗਾਰੰਟੀ ਆ ਬਈ, ਫੋਟੋ ਵੀਡੀਓ ਹੈਗੀ ਆ ਜੀ। ਅੱਜ ਤੀਜਾ ਦਿਨ ਆ ਵੀਰੇ ਅੱਜ,
ਕਹਿਵਾ ਦਿਨ ਹੋ ਗਿਆ ਸੂਈ ਨੂੰ ਅੱਜ, ਤੇ ਕਿੰਨਾ ਕੁ ਸਟਾਰਟ ਕਰਿਆ ਦੁੱਧ ਨੇ?
ਦਸ ਕਿਲੋ ਤੋਂ ਸਟਾਰਟਿੰਗ ਆ ਵੀਰੇ ਹੁਣ।
ਠੀਕ ਹੈ। ਸੋ ਵੀਰੋ ਹੱਕ ਹੱਕ ਪਰੇ ਕਰਨੀ ਪੈਂਦੀ ਹੈ, ਮੜੀ ਸਾਈਡ ਤੇ ਕਰਦੀ ਹੱਕ ਇੱਧਰ ਨੂੰ।
ਲੈ ਠੰਡੀ ਠੁੰਡੀ ਬਹੁਤ ਆ ਵੀਰੇ ਬੱਸੀ, ਜਿਵੇਂ ਕਹਿੰਦੇ ਆ ਗਿਰ ਬੱਸੀ ਗਰਮ ਹੁੰਦੀ ਆ, ਗਰਮ ਗਰਮ ਬਣਾ ਨਹੀਂ ਲੈ ਬਾਈ, ਬਿਨਾਂ ਨੇਣ ਤੋਂ ਖੜੀ ਆ ਲੈ।
ਸਵਾਹ ਦੇਖੋ ਯਾਰ, ਕਿਆ ਬਾਤ ਆ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਹਨਾ। ਸੋ ਹੱਕ ਹੱਕ ਪਰੇ ਕਰਨੀ ਪੈਂਦੀ ਹੈ। ਤੇ ਦੁੱਧ ਕਿੰਨਾ ਕੁ ਸਟਾਰਟ ਕਰਿਆ ਇਹਨੇ ਨੈਟ ਜਾ,
ਤੋਂ ਦਸ ਕਿਲੋ ਸਟਾਰਟਿੰਗ ਹੋਈ ਆ ਬਾਈ, ਤੇਰਾਂ ਚੌਦਾਂ ਕਿਲੋ ਤੋਂ ਦੇਣਾ ਇਹਨੇ ਪਹਿਲਾਂ ਨੇ ਦੁੱਧ ਬਾਈ, ਮੈਂ ਤੋਂ ਵੀ ਉੱਪਰ ਜਾਣਾ
ਪਰ ਦੁੱਧ ਵਾਲਾ ਗੁਣਾਕਾਰੀ ਹੁੰਦਾ ਇਹਦਾ। ਸੋ ਆਹ ਚੀਜ਼ ਜਿਹੜੀ ਗਿਰ ਦਿਖਾਉਂਦੇ ਨਾ ਆਪਾਂ, ਨਸਲ ਮੰਨ ਕੇ ਚਲੋ ਵੀ ਹੈ ਬ੍ਰਾਜ਼ੀਲ ਦੀ ਨਸਲ ਜੀ ਆ ਗਈ ਆਪਣੀ ਹੋਰ ਸਟੇਟ ਦੀ।
ਹੈਗੀ ਵੀਰੇ। ਅਸਲ ਆ ਜਮਾ, ਐ ਨੀ ਕੋਈ ਕ੍ਰਾਸ ਅੰਗ ਦਾ ਸਾਹੀਵਾਲ ਦੀ ਕ੍ਰਾਸ ਕਰੂਸ ਹੋਊਗੀ, ਜਮਾ ਸਿੰਗਾ ਸੁੰਗਾ ਤੋਂ, ਕੰਨਾਂ ਕੁੰਨਾਂ ਤੋਂ, ਸਾਰੀ ਬੰਨ ਤੋਂ, ਥਣਾ ਥੁਣਾ ਤੋਂ ਲਾ ਇੱਕ ਨੰਬਰ ਜਾ ਬਾਈ ਕੋਈ
ਠੀਕ ਹੈ, ਠੀਕ ਹੈ, ਠੀਕ ਹੈ। ਤੋਰ ਦੀ ਬਾਹਰ ਨੂੰ। ਸੋ ਫਿਰ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਸੋਹਣਾ ਸਾਫ ਸੁਥਰਾ, ਥੋੜਾ ਬੱਚੇ ਨੂੰ ਭੱਜੂਗੀ ਤੇ ਸ਼ਾਈਨਿੰਗ ਸ਼ੂਨਿੰਗ ਦੇਖੋ ਬੈੜ ਤੇ ਚਮਕ ਧਮਕ ਕਿਆ। ਸੋ ਫਿਰ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ, ਫੁੱਲ ਸਾਈਜ਼, ਜਾਤ ਪਾਤ ਤੇ ਦਸ ਕਿਲੋ ਦੁੱਧ ਨੈਟ ਚੋਣ ਦਾ ਜਮਾ ਹਾਜ਼ਰ ਆ ਹਨਾ।
ਜਮਾ ਹਾਜ਼ਰ ਆ ਵੀਰੇ। ਅੱਜ ਦਾ ਬੋਲਾ ਜਿਹੜਾ ਦਸ ਕਿਲੋ ਹੈਗਾ, ਇਹਦਾ ਪਚਾਸੀ ਹਜ਼ਾਰ ਦੀ ਦੇਵਾਂਗੇ ਜੀ, ਮਾਨ ਤਾਨ ਹੋ ਜਾਊਗਾ ਵੀਰੇ।
ਇਹਦਾ ਆਪਾਂ ਰੇਟ ਕੀ ਰੱਖਿਆ ਹੈਗਾ? ਮਾਨਤਾਨ ਹੋ ਜਾਊਗਾ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਪਹਿਲਾਂ ਮਾਰ ਕੇ ਦਿਖਾਉਂਦੇ ਆ। ਸੋ ਵੀਰੋ ਚਵਾਈ ਦੇਖ ਸਕਦੇ ਹੋ, ਧਾਰ ਧੂਰ ਇੱਕ ਨੰਬਰ ਆ, ਮਾਰ ਦੇ ਧਾਰਾਂ। ਸੋ ਚਵਾਈ ਦੇਖੋ ਜਿਵੇਂ ਕੋਈ ਆਪਾਂ ਨਿਆਣਾ ਨਹੀਂ ਪਾਇਆ ਇਹਦੇ ਤੇ, ਬੈੜ ਵੀ ਦੇਖੋ, ਆਹ ਦੇਖੋ ਉਤਰੇ ਹੀ ਜਮਾ ਹਨਾ।
ਸੱਲ ਸੁੱਲ ਬਾਈ ਉਹਦੀ ਮਾਰਦੀ ਆ ਲੈ, ਬਿਨਾਂ ਨੈਣ ਤੋਂ ਚੋਈ ਚੱਲ ਰਹੀ ਬੈਠਾ ਲੈ,
ਸੋ ਕੋਈ ਦਿੱਕਤ ਨਹੀਂ ਕਿਸੇ ਗੱਲ ਦੀ ਜਮਾ। ਮੂਲ ਸਾਰੇ ਦੋ ਧਾਰਾਂ ਮਾਰ ਦੀ, ਧਾਰਾਂ ਪਹਿਲਾਂ ਮਾਰ ਕੇ ਦਿਖਾਤੇ ਤੇ ਬੈੜ ਵੀ ਉਤਰੇ ਹੀ ਜਮਾ। ਤੇ ਦਸ ਕਿਲੋ ਦੁੱਧ ਨੈਟ ਚੋਣ ਵਾਲਾ ਹਾਜ਼ਰ ਆ ਤੇ ਪਚਾਸੀ ਚ ਵੀਰੇ ਮਾਨਤਾਨ ਕਰ ਦਾਂਗੇ, ਹੱਕ ਗਏ ਨੂੰ ਕਰਦੇ ਨੂੰ।
ਮਾਨ ਤਾਨ ਕਰ ਦਾਂਗੇ ਵੀਰੇ।
ਸੋ ਦੇਖੋ ਯਾਰ ਠੰਡੀ ਸੀਲ ਬਰਫ ਵਰਗੀ ਨਹੀਂ ਗਿਰਗਾ, ਕੋਈ ਡਰਨ ਡੁੱਕਣ ਵਾਲੀ ਤਾਂ ਗੱਲ ਹੀ ਨਹੀਂ ਕੋਈ ਹਨਾ।
ਲੈ ਬਾਈ ਲੈ,
ਤੇ ਦੂਜੇ ਨੰਬਰ ਤੇ ਆਪਾਂ ਜਿਹੜੀ ਤੋਕੜ ਗੱਭਣ ਵੈੜ ਦੇਖੀ ਜਾਂਦੇ ਆ,
ਇਹ ਤਿੰਨ ਮਹੀਨਿਆਂ ਦੀ ਗੱਭਣਾ ਵੀਰੇ, ਦੁੱਧੋਂ ਡਰਾਈ ਹੈਗੀ।
ਠੀਕ ਆ, ਦੁੱਧੋਂ ਡਰਾਈ ਆ, ਚੈੱਕ ਅਪ ਕਰਾ ਲਈ।
ਹਾਂਜੀ ਬਾਈ, ਚੈੱਕ ਕਰਾਈ ਹੋਈ ਆਪਣੀ ਆਲਾ ਕਰਾ ਕੇ ਲੈ ਕੇ ਜਾਇਆ ਬਾਈ ਤਸੱਲੀ ਕਰ।
ਰੇਟ ਇਹਦਾ ਕੀ ਆ?
ਇਹਦਾ ਪੈਂਤੀ ਹਜ਼ਾਰ ਰੁਪਇਆ ਜੀ।
ਧੂਰੀ ਨੂੰ ਖੋਲ ਕੇ। ਸੋ ਵੀਰੇ ਰੇਟ ਪੈਂਤੀ ਹਜ਼ਾਰ ਤੇ ਮਾੜਾ ਮੋਟਾ ਮਰਜੀ ਪਜੂ ਪਥਾਣ ਪਾਸ ਕਰਾ ਦੂਗੀ।
ਹਾਂ ਥਣ ਪਾਸ ਕਰਾਉਂਦੀ ਆ ਬਾਈ, ਥਣ ਪਾਸ ਕਰਕੇ ਭੇਜਿਆ ਅਗਲਾ ਲੈ ਕੇ ਜਾ
ਮੰਨ ਲਾ ਸੂ ਕੇ ਗਏ ਪਾ ਕੇ ਬਣੀ ਆ ਹਨਾ।
ਗੈਪ ਆ ਕੇ ਬਾਈ,
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਸੋਹਣਾ ਸਾਫ ਸੁਥਰਾ, ਬੱਚੀ ਮੰਨ ਕੇ ਜਿਹੜਾ ਮਰਜੀ ਬੰਦਾ ਲੈ ਜੇ। ਪੈਂਤੀ ਹਜ਼ਾਰ ਤੋਕੜ ਗੱਭਣ, ਮੋੜ ਲਿਆ ਭਰਾ ਮੋੜ ਲਿਆ।
ਫੁੱਲ ਕਰਦੀ ਆ ਬਾਈ, ਰਜੀ ਰੂਜੀ ਪਲ ਪਲੀ ਬਥੇਰੀ ਆ ਦੇ।
ਠੀਕ ਆ, ਪੈਂਤੀ ਚ ਮਾੜਾ ਮੋਟਾ ਮਾਨਤਾ
ਪੈਂਤੀ ਜੋ ਥੋੜਾ ਮੋਟੀ ਆ ਮਾਨਤਾ, ਕੋਈ ਬੜਾ ਫਰਕ ਨਹੀਂ।
ਕੈ ਮਹੀਨੇ ਨੈਟ ਗੱਭਣਾ ਸਹੀ।
ਤਿੰਨ ਮਹੀਨਿਆਂ ਤੋਂ ਪਲੱਸ ਆ ਗਈ ਵੀਰੇ, ਆਪਣੀ ਕਰਾਈ ਹੋਈ ਅਗਲਾ ਕਰਾ ਕੇ ਲੈ ਕੇ ਜਾਵੇ।
ਠੀਕ ਆ, ਆਪਣੀ ਚੈੱਕ ਕਰਾਈ ਵੀ ਆ। ਸੋ ਜਿਹੜੇ ਵੀਰ ਨੇ ਲਿਆਣੀ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ ਤੇ ਥਾਂ ਥੂਣ ਜਮਾ ਓਕੇ ਆ ਹਨਾ।
ਥਣ ਥਣ ਓਕੇ ਆ ਬਾਈ।
ਨੰਬਰ ਬੋਲ ਜੀ ਆਪਣਾ।
ਛਿਆਸੀ ਨੌ ਤਿਰਾਨਵੇਂ ਸਤਾਰਾਂ ਸੌ ਦਸ।
ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ।